19 ਮਾਰਚ ਸ਼ਾਮ ਤੋਂ ਲਗਾਤਾਰ ਕਿਸਾਨਾਂ ਦੇ ਟਰੈਕਟਰ ਟਰਾਲੀਆਂ Khanauri ਬਾਰਡਰ ਤੋਂ ਪੁਲਿਸ ਚੱਕ ਰਹੀ ਆ, ਪਰ ਹੁਣ ਕਿੰਨੀ ਕੁ Khanauri ਬਾਰਡਰ ਜਿਹੜਾ ਹੋ ਗਿਆ ਖਾਲੀ ਹੋ ਚੁੱਕਿਆ, ਕਿੰਨਾ ਕੁ ਜਗ੍ਹਾ ਰਹਿੰਦੀ ਹੈ, ਤੁਹਾਨੂੰ Khanauri ਬਾਰਡਰ ਦੀ ਤਸਵੀਰ ਦਿਖਾਵਾਂਗੇ। ਹਰ ਇੱਕ ਜਗ੍ਹਾ ਰਾਉਂਡ ਜਿਹੜਾ ਹੈਗਾ ਤੁਹਾਡਾ Khanauri ਬਾਰਡਰ ਦੇ ਉੱਪਰ ਲਗਾਉਂਦੇ ਆ ਕਿ ਹੁਣ ਦੇ ਹਾਲਾਤ ਕਿਵੇਂ ਨੇ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀਆਂ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਹੈਗੀਆਂ ਨੇ ਚੱਕ ਲਏ ਗਏ ਨੇ ਤੇ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਹੁਣ ਇਸ ਵਕਤ ਬਾਕੀ ਨੇ, ਕਿੰਨਾ ਇਲਾਕਾ ਜਿਹੜਾ ਹੈਗਾ ਉਹ ਸਾਫ਼ ਕਰ ਦਿੱਤਾ ਗਿਆ। ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹਾਂ, ਨਾਲ ਦੇ ਨਾਲ ਜਾਣਕਾਰੀ ਵੀ ਦਿੰਦੇ ਹਾਂ ਕਿ Khanauri ਬਾਰਡਰ ਦੇ ਉੱਪਰ ਅਸੀਂ ਤੁਹਾਨੂੰ ਖੁੱਲੀ ਗੱਡੀ ਦੇ ਵਿੱਚ ਇੱਕ ਵੱਡੀ ਰੌਂਡੀ ਲਗਵਾਉਣ ਲੱਗੇ ਹਾਂ, ਜਿਹਦੇ ਵਿੱਚ ਤੁਹਾਨੂੰ ਹੁਣ ਦੇ ਹਾਲਾਤ ਦਿਖਾਵਾਂਗੇ, ਕਿਉਂਕਿ ਪਰਸੋਂ ਸ਼ਾਮ ਤੋਂ ਹੀ ਲਗਾਤਾਰ ਪਹਿਲਾਂ ਆਪਰੇਸ਼ਨ ਡਿਟੇਨ ਜਿਹੜਾ ਹੈਗਾ ਉਹ ਪੁਲਿਸ ਦੇ ਵੱਲੋਂ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈਗਾ ਹੁਣ ਆਪਰੇਸ਼ਨ ਕਲੀਨ ਪੁਲਿਸ ਦੇ ਵੱਲੋਂ ਚੱਲ ਰਿਹਾ। ਇਹ ਤੁਸੀਂ ਜਗ੍ਹਾ ਦੇਖ ਸਕਦੇ ਹੋ ਕਿਨਾਰਾ ਦਾ, ਕਿਨਾਰਿਆਂ ਦੇ ਉੱਪਰ ਜਿੱਥੇ ਪਹਿਲਾਂ ਟਰੈਕਟਰ ਟਰਾਲੀਆਂ ਸੀ, ਕਿਸਾਨਾਂ ਦੇ ਤੰਬੂ ਸੀ, ਉਸ ਜਗ੍ਹਾ ਦੇ ਉੱਪਰ ਹੁਣ ਸਿਰਫ ਨਿਸ਼ਾਨ ਜਿਹੜੇ ਹੈਗੇ ਨੇ ਉਹ ਕਿਸਾਨਾਂ ਦੇ ਤੰਬੂਆਂ ਦੇ, ਟਰੈਕਟਰ ਟਰਾਲੀਆਂ ਦੇ ਰਹਿ ਗਏ ਨੇ। ਥੋੜਾ ਜਿਹੜਾ ਸਮਾਨ ਹੈਗਾ ਉਹ ਖਿਲਰਿਆ ਹੋਇਆ ਜਗ੍ਹਾ ਜਗ੍ਹਾ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਪਰ ਇਹ ਸੜਕਾਂ ਜਿਹੜੀਆਂ ਹੈਗੀਆਂ ਨੇ ਹੁਣ ਪੁਲਿਸ ਦੇ ਵੱਲੋਂ ਬਿਲਕੁਲ ਸਾਫ਼ ਕਰ ਦਿੱਤੀਆਂ ਨੇ। ਤੁਹਾਨੂੰ ਹਰ ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਪਹਿਲਾਂ ਜਗ੍ਹਾ ਜਗ੍ਹਾ ਦੇ ਉੱਪਰ ਟਰੈਕਟਰ ਟਰਾਲੀਆਂ ਸੀ, ਕਿਸਾਨਾਂ ਦੇ ਪੱਕੇ ਤੰਬੂ ਲੱਗੇ ਹੋਏ ਸੀ। ਦੋਨੇ ਪਾਸੇ ਇਸ ਸੜਕ ਦੇ ਲਗਾਤਾਰ ਜਿਹੜਾ ਹੈਗਾ 2 ਕਿਲੋਮੀਟਰ ਦੀ ਦੂਰੀ ਦੇ ਵਿੱਚ ਵੱਡਾ ਜਿਹੜਾ ਅੰਦੋਲਨ ਹੈਗਾ ਉਹ ਚੱਲ ਰਿਹਾ ਸੀ, ਪਰ ਜਦੋਂ ਤੋਂ ਇਹ Khanauri ਮੋਰਚਾ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਚੱਕਣ ਦੀ ਸ਼ੁਰੂਆਤ ਕੀਤੀ ਗਈ ਆ, ਤਾਂ ਹੁਣ ਲਗਾਤਾਰ ਪਰਸੋਂ ਤੋਂ ਹੀ ਜਿਹੜਾ ਹੈਗਾ ਆਪਰੇਸ਼ਨ ਕਲੀਨ Khanauri ਬਾਰਡਰ ਦੇ ਉੱਪਰ ਚੱਲ ਰਿਹਾ। ਤੁਹਾਨੂੰ ਅਸੀਂ ਉਸ ਬਾਰਡਰ ਤੱਕ ਲੈ ਕੇ ਜਾਵਾਂਗੇ, ਉਸ ਨਾਕੇ ਤੱਕ ਲੈ ਕੇ ਜਾਵਾਂਗੇ ਜਿਸ ਨਾਕੇ ਤੱਕ ਹਰਿਆਣੇ ਦੀ ਪੁਲਿਸ ਦੇ ਵੱਲੋਂ ਜਿਹੜੀ ਬੈਰੀਕੇਡਿੰਗ ਹੈਗੀ ਆ ਕਰਕੇ ਉਸ ਨੂੰ ਰੋਕਿਆ ਗਿਆ ਸੀ। ਪੱਕੇ ਤੌਰ ਦੇ ਉੱਪਰ ਕਿਸਾਨਾਂ ਦੇ ਜਿਹੜੇ ਤੰਬੂ ਹੈਗੇ ਨੇ ਉਹ ਉੱਥੇ ਹੀ ਲਗਾ ਲਏ ਗਏ ਸੀ। ਪਰ ਹੁਣ ਅਗਰ ਆਪਾਂ ਗੱਲ ਕਰੀਏ, ਲਗਾਤਾਰ ਜਿਹੜਾ ਹੈਗਾ ਇਸ ਅੰਦੋਲਨ ਨੂੰ, ਇਸ ਮੋਰਚੇ ਨੂੰ ਪੁਲਿਸ ਦੇ ਵੱਲੋਂ ਚੱਕਿਆ ਜਾ ਰਿਹਾ ਤੇ ਹਰ ਇੱਕ ਤਸਵੀਰ ਵੀ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਤਾਂ ਇਹ ਉਹ Khanauri ਬਾਰਡਰ ਦੀਆਂ ਸੜਕਾਂ ਨੇ ਜਿਹੜੀਆਂ ਸੜਕਾਂ ਦੇ ਉੱਪਰ ਤਕਰੀਬਨ 13 ਮਹੀਨਿਆਂ ਤੋਂ ਕਿਸਾਨਾਂ ਦੇ ਪੱਕੇ ਮੋਰਚੇ ਲੱਗੇ ਹੋਏ ਸੀ। ਹਰ ਇੱਕ ਮੌਸਮ ਨੂੰ ਸੰਭਾਲਦੇ ਹੋਏ ਕਿਤੇ ਨਾ ਕਿਤੇ ਕਿਸਾਨ ਇਸ ਜਗ੍ਹਾ ਦੇ ਉੱਪਰ 13 ਮਹੀਨੇ ਲਗਾਤਾਰ ਆਪਣਾ ਅੰਦੋਲਨ ਕਰਦੇ ਰਹੇ, ਪਰ ਹੁਣ ਇਹ ਖਾਲੀ ਸੜਕਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਕਿਸਾਨਾਂ ਦੇ ਪੱਕੇ ਟੈਂਟ ਹੁੰਦੇ ਸੀ, ਜਿੱਥੇ ਕਿਸਾਨਾਂ ਦੇ ਪੱਕੇ ਤੰਬੂ ਹੁੰਦੇ ਸੀ, ਉਸ ਨੂੰ ਬਿਲਕੁਲ ਪੁਲਿਸ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ।
ਇਹ ਪੁਲਿਸ ਚੌਂਕੀ ਤੁਸੀਂ ਸੱਜੇ ਪਾਸੇ ਦੇਖ ਸਕਦੇ ਹੋ ਕਿ ਸੱਜੇ ਪਾਸੇ ਜਿਹੜੀ ਇਹ ਪੁਲਿਸ ਚੌਂਕੀ ਹੈਗੀ ਆ, ਇਹਦੇ ਤੱਕ ਤਕਰੀਬਨ ਇਸ ਤੋਂ 1 ਕਿਲੋਮੀਟਰ ਪਿੱਛੇ ਤੱਕ ਜਿਹੜਾ ਹੈਗਾ ਕਿਸਾਨਾਂ ਦਾ ਪੱਕਾ ਮੋਰਚਾ ਲੱਗਿਆ ਹੋਇਆ ਸੀ। ਪਰ ਹੁਣ ਅਸੀਂ 1 ਕਿਲੋਮੀਟਰ ਦੇ ਲਗਭਗ ਸਫ਼ਰ ਤੈਅ ਕਰ ਚੁੱਕੇ ਹਾਂ, ਜਿਹਦੇ ਦੋਨੇ ਪਾਸੇ ਦੀਆਂ ਬਿਲਕੁਲ ਜਿਹੜੀਆਂ ਸੜਕਾਂ ਨੇ ਉਹ ਸਾਫ਼ ਕਰ ਦਿੱਤੀਆਂ ਗਈਆਂ ਨੇ। ਜਿੱਥੇ ਵੀ ਕਿਸਾਨਾਂ ਦੇ ਤੰਬੂ ਲੱਗੇ ਹੋਏ ਸੀ, ਜਿੱਥੇ ਵੀ ਕਿਸਾਨਾਂ ਦੇ ਟੈਂਟ ਲੱਗੇ ਹੋਏ ਸੀ, ਬਿਲਕੁਲ ਸਫਾਈ ਜਿਹੜੀ ਹੈਗੀ ਆ ਸੜਕ ਦੇ ਦੋਨੇ ਪਾਸੇ ਉਹ ਪੁਲਿਸ ਦੇ ਵੱਲੋਂ, ਨਗਰ ਕੌਂਸਲ ਦੇ ਵੱਲੋਂ, ਪ੍ਰਾਈਵੇਟ ਵਰਕਰਾਂ ਦੇ ਵੱਲੋਂ ਕਰ ਦਿੱਤੀ ਗਈ ਆ। ਤਾਂ ਪੁਲਿਸ ਦਾਅਵਾ ਕਰ ਰਹੀ ਆ ਕਿ ਅੱਜ ਸ਼ਾਮ ਤੱਕ ਜਿਹੜੀ ਇਹ ਸੜਕ ਹੈਗੀ ਆ ਉਹ ਚਾਲੂ ਕਰ ਦੇਣੀ ਆ, ਜਿਹੜਾ ਇਹਦੇ ਉੱਪਰ ਵਾਹਨ ਹੈਗੇ ਨੇ ਉਹ ਚੱਲਣੇ ਸ਼ੁਰੂ ਹੋ ਜਾਣਗੇ। ਤਾਂ ਲਗਾਤਾਰ ਪਰਸੋਂ ਸ਼ਾਮ ਤੋਂ ਜਿਹੜਾ ਹੈਗਾ ਆਪਰੇਸ਼ਨ ਕਲੀਨ ਚੱਲ ਰਿਹਾ। ਪਹਿਲਾਂ ਜਿੰਨੇ ਵੀ ਕਿਸਾਨ ਇੱਥੇ ਅੰਦੋਲਨ ਕਰ ਰਹੇ ਸੀ, ਇਸ ਜਗ੍ਹਾ ਮੌਜੂਦ ਸੀ, 300-400 ਦੇ ਲਗਭਗ ਕਿਸਾਨਾਂ ਨੂੰ ਪੁਲਿਸ ਨੇ ਡਿਟੇਨ ਕੀਤਾ, ਜਿਨ੍ਹਾਂ ਦੇ ਵਿੱਚੋਂ ਕਈ ਕਿਸਾਨ ਆਪਣੀ ਮਰਜ਼ੀ ਦੇ ਨਾਲ ਪੁਲਿਸ ਦੀਆਂ ਬੱਸਾਂ ਦੇ ਵਿੱਚ ਬੈਠ ਗਏ ਤੇ ਕਈਆਂ ਨੂੰ ਜ਼ਬਰਦਸਤੀ ਪੁਲਿਸ ਨੇ ਡਿਟੇਨ ਕਰਕੇ Khanauri ਬਾਰਡਰ ਦੇ ਇੱਕ ਨਿੱਜੀ ਪੈਲਸ ਦੇ ਵਿੱਚ ਜਿਹੜੀ ਓਪਨ ਜੇਲ੍ਹ ਬਣਾਈ ਸੀ ਉੱਥੇ ਰੱਖਿਆ ਹੋਇਆ ਸੀ। ਜਿਸ ਤੋਂ ਬਾਅਦ ਕਿਸਾਨਾਂ ਦਾ ਸਮਾਨ ਜਿਹੜਾ ਹੈਗਾ ਉਹ ਹੁਣ ਪੁਲਿਸ ਦੇ ਵੱਲੋਂ, ਨਗਰ ਕੌਂਸਲ ਦੇ ਵੱਲੋਂ ਸਮੇਟਿਆ ਜਾ ਰਿਹਾ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕੱਲ ਸ਼ਾਮ ਤੱਕ ਸਿਰਫ ਪੁਲਿਸ ਖੁਦ ਜਿਹੜਾ ਇਹ ਸਮਾਨ ਹੈਗੀ ਸੀ ਉਹ ਸਮੇਟ ਰਹੀ ਸੀ, ਪਰ ਕੱਲ ਸ਼ਾਮ ਤੋਂ ਬਾਅਦ ਅਨਾਉਂਸਮੈਂਟ ਜਿਹੜੀ ਹੈ ਡੀਆਈਜੀ ਮਨਦੀਪ ਸਿੰਘ ਸਿੱਧੂ ਨੇ ਮੀਡੀਆ ਦੇ ਥਰੂ ਕੀਤੀ ਹੈ ਕਿ ਹੁਣ ਕਿਸਾਨ ਖੁਦ ਆਪਣਾ ਸਮਾਨ ਲੈ ਕੇ ਜਾ ਸਕਦੇ ਨੇ। ਇੱਥੇ ਆਪਣਾ ਆਧਾਰ ਕਾਰਡ, ਆਪਣਾ ਆਇਡੈਂਟੀਟੀ ਪ੍ਰੂਫ ਉਹ ਲੈ ਕੇ ਆਉਣ, ਆਪਦੇ ਟਰੈਕਟਰ ਦੀ, ਟਰਾਲੀ ਦੀ ਆਰਸੀ ਲੈ ਕੇ ਆਉਣ, ਜਿਸ ਤੋਂ ਬਾਅਦ ਉਹ ਆਪਣੀ ਚੀਜ਼ ਦੀ, ਆਪਣੇ ਸਾਧਨਾਂ ਦੀ, ਆਪਣੇ ਸਮਾਨ ਦੀ ਪਹਿਚਾਣ ਕਰਕੇ ਇੱਥੋਂ ਲੈ ਕੇ ਜਾ ਸਕਦੇ ਨੇ। ਜਿਸ ਦੇ ਨਾਲ ਜਿਹੜਾ ਇਹ ਆਪਰੇਸ਼ਨ ਕਲੀਨ ਆ ਇੱਕਦਮ ਉਹਦੇ 'ਚ ਤੇਜ਼ੀ ਆਈ, ਕਿਉਂਕਿ ਇੱਕ ਪਾਸੇ ਪੁਲਿਸ ਤੇ ਨਗਰ ਕੌਂਸਲ ਇਹ ਕੰਮ ਕਰ ਰਹੀ ਆ, ਦੂਜੇ ਪਾਸੇ ਪੁਲਿਸ ਜਿਹੜੀ ਹੈਗੀ ਆ ਉਹ ਆਪਣਾ ਕੰਮ ਕਰ ਰਹੀ ਆ ਤੇ ਇੱਕ ਪਾਸੇ ਕਿਸਾਨ ਵੀ ਜਿਹੜੇ ਹੈਗੇ ਨੇ ਉਹ ਆਪਣੇ ਆਪ ਆਪਣਾ ਸਮਾਨ ਲੈ ਕੇ ਜਾ ਰਹੇ ਨੇ। ਤਾਂ ਇਹ ਟਰੈਕਟਰ ਟਰਾਲੀਆਂ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਨਗਰ ਕੌਂਸਲ ਦੇ ਅਧਿਕਾਰੀ ਜਿਹੜਾ ਹੈਗਾ ਸਮਾਨ ਉਹ ਭਰ ਰਹੇ ਨੇ ਕਿਸਾਨਾਂ ਦਾ। ਇਹ ਕੈਂਟਰ ਤੁਸੀਂ ਦੇਖ ਸਕਦੇ ਹੋ, ਜਿਹੜੇ ਕੈਂਟਰ ਦੇ ਵਿੱਚ ਕਿਸਾਨਾਂ ਦੇ ਮੰਜੇ ਜਿਹੜੇ ਹੈਗੇ ਨੇ ਹੁਣ ਰੱਖੇ ਜਾ ਰਹੇ ਨੇ। ਤਾਂ ਕਈ ਪੱਕੇ ਮੋਰਚੇ, ਇਹ ਤੁਹਾਨੂੰ ਸਾਹਮਣੇ ਪੱਕੇ ਮੋਰਚੇ ਦੀ ਤਸਵੀਰ ਦਿਖ ਰਹੀ ਆ, ਜਿੱਥੇ ਕਿ ਟੈਂਟ ਜਿਹੜੇ ਹੈਗੇ ਸੀ ਕਿਸਾਨਾਂ ਦੇ ਪੱਕੇ ਲਗਾਏ ਗਏ ਸੀ। ਜਿਹੜੀ ਟਰੈਕਟਰ ਟਰਾਲੀ ਆ ਉਹਨੂੰ ਤਾਂ ਰੋੜ ਕੇ ਲਿਜਾਣ ਦੇ ਵਿੱਚ ਸੌਖ ਹੁੰਦੀ ਆ, ਪਰ ਕਿਤੇ ਨਾ ਕਿਤੇ ਜਿੱਥੇ ਵੱਡੇ ਮੋਰਚੇ ਹੁੰਦੇ ਨੇ, ਜਿਹੜੇ ਪੱਕੇ ਟੈਂਟ ਲਗਾਏ ਜਾਂਦੇ ਨੇ, ਉਹਨਾਂ ਨੂੰ ਚੱਕਣਾ ਮੁਸ਼ਕਿਲ ਹੁੰਦਾ। ਤਾਂ ਹੁਣ JCB ਮਸ਼ੀਨਾਂ ਤੁਸੀਂ ਦੇਖ ਸਕਦੇ ਹੋ, ਬਲਡੋਜ਼ਰ ਤੁਸੀਂ ਦੇਖ ਸਕਦੇ ਹੋ, ਸਾਰਾ ਤਾਮਜਾਮ ਜਿਹੜਾ ਹੈਗਾ ਉਹ ਪੁਲਿਸ ਦਾ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਤਰੀਕੇ ਦੀ ਮਸ਼ੀਨਰੀ ਦੇ ਨਾਲ ਪੁਲਿਸ ਆਪਣਾ ਕੰਮ ਕਰ ਰਹੀ ਆ, ਨਗਰ ਕੌਂਸਲ ਆਪਣਾ ਕੰਮ ਕਰ ਰਹੀ ਆ। ਜਿਹੜੇ ਪੱਕੇ ਤੰਬੂ ਇਹ ਤੁਸੀਂ ਦੇਖ ਸਕਦੇ ਹੋ, ਜਿਹੜੇ ਹੁਣ ਇਹ ਤੰਬੂ ਚੱਕੇ ਜਾ ਰਹੇ ਨੇ, ਇਹ ਹਰਿਆਣਾ ਦੇ ਕਿਸਾਨਾਂ ਦੇ ਤੁਸੀਂ ਤੰਬੂ ਦੇਖ ਸਕਦੇ ਹੋ। ਤੇ ਦੂਜੇ ਪਾਸੇ ਤੁਹਾਨੂੰ ਇੱਥੇ ਦੇ ਲੋਕਲ ਲੋਕ ਵੀ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਬਚਿਆ ਹੋਇਆ ਸਮਾਨ ਆ, ਜੋ ਕੁਝ ਬਚਿਆ ਹੋਇਆ ਰਾਸ਼ਨ ਆ, ਜਿਹੜੇ ਕਿਸਾਨ ਨਹੀਂ ਲੈ ਕੇ ਜਾ ਰਹੇ, ਉਹ ਇਹ ਆਮ ਜਿਹੜੇ ਨਜ਼ਦੀਕੀ ਗਰੀਬ ਲੋਕ ਨੇ ਇਹਨਾਂ ਨੂੰ ਮਿਲ ਜਾਂਦਾ। ਤਾਂ ਇਹ ਹੁਣ ਤੁਹਾਨੂੰ ਤਸਵੀਰਾਂ ਅਸੀਂ ਸਟੇਜ ਦੀਆਂ ਦਿਖਾ ਰਹੇ ਹਾਂ, ਉਹ ਸਟੇਜ ਜਿੱਥੇ ਹਮੇਸ਼ਾ ਕਿਸਾਨ ਲੀਡਰ ਕਿਸਾਨਾਂ ਨੂੰ ਸੰਬੋਧਨ ਕਰਦੇ ਸੀ, ਜਿੱਥੇ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਮਰਨ ਵਰਤ ਰੱਖਿਆ ਸੀ। ਤਾਂ ਉਹ ਸਟੇਜ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਉਹ ਸਟੇਜ ਜਿਹੜੀ ਹੁਣ ਹੈਗੀ ਆ ਕਿਸਾਨਾਂ ਦੇ ਵੱਲੋਂ ਚੱਕੀ ਜਾ ਰਹੀ ਆ। ਪੱਕੇ ਜਿਹੜੇ ਮੋਰਚੇ, ਪੱਕੀ ਸਟੇਜ ਜਿਹੜੀ ਕਿਸਾਨਾਂ ਦੀ ਇੱਥੇ ਲਗਾਈ ਗਈ ਸੀ, ਹੁਣ ਉਹ ਸਟੇਜ ਪੁਲਿਸ ਦੇ ਵੱਲੋਂ ਚੱਕੀ ਜਾ ਰਹੀ ਆ। ਤਾਂ ਪੁਲਿਸ ਆਪਣਾ ਕੰਮ ਕਰ ਰਹੀ ਆ ਲਗਾਤਾਰ। ਅੱਜ ਸ਼ਾਮ ਤੱਕ ਇਹ ਰਸਤੇ ਖੋਲਣ ਦਾ ਦਾਅਵਾ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਇਹ ਉਹ ਸਟੇਜ ਹੈਗੀ ਆ ਜਿੱਥੇ ਵੱਡੇ ਵੱਡੇ ਪ੍ਰੋਗਰਾਮ, ਵੱਡੀਆਂ ਵੱਡੀਆਂ ਰੈਲੀਆਂ ਹੁੰਦੀਆਂ ਸੀ, ਪਰ ਹੁਣ ਸਿਰਫ ਇਹ ਸਟੇਜ ਜਿਹੜੀ ਹੈਗੀ ਆ ਤੁਹਾਨੂੰ ਸੜਕ ਦੇ ਉੱਪਰ ਦਿਖਾਈ ਦਊਗੀ। ਸਾਈਡਾਂ ਤੋਂ ਜਿਹੜੇ ਕਿਸਾਨਾਂ ਦੇ ਪੱਕੇ ਮੋਰਚੇ ਸੀ, ਟਰੈਕਟਰ ਟਰਾਲੀਆਂ ਸੀ, ਸਾਰੀਆਂ ਸਾਫ਼ ਕਰ ਦਿੱਤੀਆਂ ਗਈਆਂ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ Khanauri ਬਾਰਡਰ ਤੋਂ ਤਕਰੀਬਨ 2 ਕਿਲੋਮੀਟਰ ਦੂਰੀ ਦੇ ਉੱਪਰ ਜਿਹੜਾ ਹੈਗਾ ਇਹ ਜਿਹੜੇ ਵੀ ਟਰੈਕਟਰ ਨੇ, ਜਿਹੜੀਆਂ ਵੀ ਟਰਾਲੀਆਂ ਨੇ, ਜਿੰਨਾ ਵੀ ਕਿਸਾਨਾਂ ਦਾ ਸਮਾਨ ਹੈਗਾ, ਤਾਂ ਇੱਕ ਖਾਲੀ ਪਲਾਟ ਜਿਹੜਾ ਹੈਗਾ ਉੱਥੇ ਰੱਖਿਆ ਗਿਆ, ਜਿੱਥੇ ਕਿ ਸਾਰੇ ਟਰੈਕਟਰ ਟਰਾਲੀਆਂ ਇਹ ਸੰਭਾਲ ਕੇ ਰੱਖੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕਿਸਾਨਾਂ ਦੇ ਮੰਜੇ, ਕਿਸਾਨਾਂ ਦੀਆਂ ਕੁਰਸੀਆਂ, ਕਿਸਾਨਾਂ ਦੇ ਗੱਦੇ, ਕੁਝ ਖਿਲਰੇ ਹੋਏ ਭਾਂਡੇ, ਜਿਹੜੀ ਹਰ ਇੱਕ ਜਿਹੜਾ ਸਬੂਤ ਹੈਗਾ ਉਸ 13 ਮਹੀਨੇ ਦੇ ਅੰਦੋਲਨ ਦਾ, ਉਹ ਹਜੇ ਵੀ Khanauri ਦੀਆਂ ਸੜਕਾਂ ਦੇ ਉੱਪਰ ਉਸੇ ਤਰੀਕੇ ਦੇ ਨਾਲ ਪਿਆ। ਕੁਝ ਕਿਸਾਨ ਆਪਣਾ ਸਮਾਨ ਖੁਦ ਲੈ ਕੇ ਜਾ ਰਹੇ ਨੇ, ਕੁਝ ਕਿਸਾਨਾਂ ਦਾ ਸਮਾਨ ਨਗਰ ਕੌਂਸਲ ਦੇ ਵੱਲੋਂ ਜਿਹੜਾ ਹੈਗਾ ਲਿਆਂਦਾ ਜਾ ਰਿਹਾ। ਤਾਂ ਇਹ ਉਹ ਤਸਵੀਰਾਂ ਨੇ ਜਿੱਥੇ 13 ਮਹੀਨੇ ਅੰਦੋਲਨ ਚੱਲਦਾ ਰਿਹਾ। ਇਹ ਉਹ ਤਸਵੀਰਾਂ ਨੇ ਜਿੱਥੇ 13 ਮਹੀਨੇ ਹਰ ਇੱਕ ਮੌਸਮ ਦੇ ਵਿੱਚ ਕਿਸਾਨ ਲਗਾਤਾਰ ਡਟੇ ਰਹੇ। ਕਿਸਾਨਾਂ ਨੇ ਰਾਤਾਂ ਇੱਥੇ ਕੱਟੀਆਂ ਨੇ, ਕਿਸਾਨਾਂ ਨੇ ਦਿਨ ਇੱਥੇ ਕੱਟੇ ਨੇ, ਸਰਦੀਆਂ ਦੀ ਧੁੱਪ ਇੱਥੇ ਉਹਨਾਂ ਨੂੰ ਮਿਲਦੀ ਰਹੀ ਹੈ ਤੇ ਗਰਮੀਆਂ ਦੇ ਵਿੱਚ ਕਿਸਾਨਾਂ ਦੇ ਏਸੀ ਕੂਲਰ ਇੱਥੇ ਚੱਲਦੇ ਰਹੇ। ਤਾਂ ਸੜਕਾਂ ਦੀ ਸਫਾਈ ਜਿਹੜੀ ਹੈਗੀ ਆ ਉਹ ਪੂਰੇ ਵੱਡੇ ਪੱਧਰ ਦੇ ਉੱਪਰ ਹੋ ਰਹੀ ਆ। JCBਆਂ, ਬੁਲਡੋਜ਼ਰ ਜਿਹੜੇ ਹੈਗੇ ਨੇ ਉਹ ਵੱਡੇ ਪੱਧਰ ਤੇ ਲੱਗੇ ਜਾ ਰਹੇ ਨੇ। ਤਾਂ ਇਹ ਹੁਣ ਤੁਹਾਨੂੰ ਤੰਬੂ ਅਸੀਂ ਦਿਖਾਵਾਂਗੇ ਕਿ ਤਕਰੀਬਨ ਕੁਝ ਏਰੀਆ ਜਿਹੜਾ ਹੈਗਾ ਉਹ ਰਹਿ ਗਿਆ, ਕੁਝ ਇਲਾਕਾ ਜਿਹੜਾ ਹੈਗਾ ਉਹ ਰਹਿ ਗਿਆ, ਜਿੱਥੇ ਲਗਾਤਾਰ ਆਪਰੇਸ਼ਨ ਕਲੀਨ ਹਜੇ ਵੀ ਪੁਲਿਸ ਦਾ ਚੱਲ ਰਿਹਾ। ਪੁਲਿਸ ਦਾਅਵਾ ਕਰ ਰਹੀ ਆ ਕਿ ਅੱਜ ਸ਼ਾਮ ਤੱਕ ਇਹ ਸੜਕਾਂ ਜਿਹੜੀਆਂ ਹੈਗੀਆਂ ਨੇ ਆਮ ਵਾਹਨਾਂ ਦੇ ਲਈ ਖੋਲ ਦਿੱਤੀਆਂ ਜਾਣਗੀਆਂ। ਅੱਜ ਸ਼ਾਮ ਤੱਕ ਜਿਹੜਾ ਹੈਗਾ ਇਹ ਰਾਹ ਪਹਿਲਾਂ ਵਾਂਗ, ਜਿਵੇਂ 13 ਮਹੀਨੇ ਪਹਿਲਾਂ ਰਾਹ ਖੁੱਲਦੇ ਸੀ, ਇਹ ਖੋਲ ਦਿੱਤੇ ਜਾਣਗੇ। ਤਾਂ ਜਿਹੜਾ ਬਚਿਆ ਹੋਇਆ ਸਮਾਨ ਹੈਗਾ ਉੱਥੇ ਜਿਹੜੇ ਹੈਗੇ ਨੇ ਇੱਥੇ ਦੇ ਲੋਕਲ ਲੋਕ ਜਿਹੜਾ ਹੈਗੇ ਨੇ, ਕਿਤੇ ਨਾ ਕਿਤੇ ਉਹ ਆਪਣੇ ਕੰਮ ਦਾ ਕੁਝ ਛੋਟੀਆਂ-ਮੋਟੀਆਂ ਚੀਜ਼ਾਂ, ਕੁਝ ਕਿਸਾਨਾਂ ਦੀਆਂ ਬਚੀਆਂ ਹੋਈਆਂ ਸਬਜ਼ੀਆਂ, ਉਹ ਚਾਹ ਪੱਤੀ ਦਾ ਪੈਕਟ, ਜੋ ਚੀਜ਼ਾਂ ਕਿਤੇ ਨਾ ਕਿਤੇ ਕਿਸਾਨ ਇੱਥੇ ਛੱਡ ਗਏ ਨੇ, ਕਿਸਾਨ ਨਹੀਂ ਲੈ ਕੇ ਜਾ ਰਹੇ। ਇੱਧਰ ਆਲੂ ਤੁਹਾਨੂੰ ਦਿਖਾਊਂਗਾ ਕਿ ਆਲੂ ਬਿਖਰੇ ਹੋਏ ਪਏ ਨੇ, ਸਬਜ਼ੀ ਬਿਖਰੀ ਹੋਈ ਪਈ ਆ। ਤਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਆਮ ਨਜ਼ਦੀਕੀ ਗਰੀਬ ਲੋਕ ਜਿਹੜੇ ਹੈਗੇ ਨੇ ਉਹ ਚੱਕ ਰਹੇ ਨੇ। ਤਾਂ ਤਕਰੀਬਨ 80% ਜਿਹੜਾ Khanauri ਬਾਰਡਰ ਆ ਉਹ ਸਾਫ਼ ਕਰ ਦਿੱਤਾ ਗਿਆ। 20% ਦੇ ਲਗਭਗ ਬਹੁਤ ਥੋੜੀ ਗਿਣਤੀ ਦੇ ਵਿੱਚ ਜਿਹੜੇ ਕਿਸਾਨਾਂ ਦੇ ਟੈਂਟ ਨੇ, ਕਿਸਾਨਾਂ ਦੇ ਤੰਬੂ ਨੇ, ਉਹ ਰਹਿ ਗਏ ਨੇ। ਤਾਂ ਜਿੱਥੇ ਤੱਕ ਸਫਾਈ ਹੋ ਚੁੱਕੀ ਆ, ਉੱਥੇ ਤੱਕ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣਾ। ਤੇ ਸਾਹਮਣੇ ਤਕਰੀਬਨ 20% ਤੱਕ ਜਿਹੜੀ ਹੈਗੀ ਆ ਸਫਾਈ ਅਭਿਆਨ, ਆਪਰੇਸ਼ਨ ਕਲੀਨ ਚੱਲ ਰਿਹਾ, ਜਿੱਥੇ ਕਿ JCB ਮਸ਼ੀਨਾਂ, ਬੁਲਡੋਜ਼ਰ ਵੱਡੇ ਪੱਧਰ ਦੇ ਉੱਪਰ ਕੰਮ ਕਰ ਰਹੇ ਨੇ ਤੇ ਪੁਲਿਸ ਦਾਅਵਾ ਕਰ ਰਹੀ ਆ ਕਿ ਅੱਜ ਸ਼ਾਮ ਤੱਕ ਜਿਹੜਾ ਹੈਗਾ ਇਹ ਆਪਰੇਸ਼ਨ ਕਲੀਨ ਲਗਾਤਾਰ ਚਲਾ ਕੇ ਜਿਹੜਾ ਰਾਹ ਹੈਗਾ ਉਹ ਖੋਲ ਦਿੱਤਾ ਜਾਊਗਾ। ਤਾਂ ਲਗਾਤਾਰ ਕਿਤੇ ਨਾ ਕਿਤੇ ਜਦੋਂ 19 ਮਾਰਚ ਤੋਂ ਜਿਹੜਾ ਹੈਗਾ ਇੱਥੇ ਦਾ ਧਰਨਾ, ਇੱਥੇ ਦਾ ਅੰਦੋਲਨ ਉਹ ਚੱਕਿਆ ਗਿਆ, ਉਦੋਂ ਤੋਂ ਹੀ ਜਿਹੜਾ ਹੈਗੀ ਆ ਪੁਲਿਸ, ਨਗਰ ਕੌਂਸਲ ਦੇ ਅਧਿਕਾਰੀ ਇਸ ਆਪਰੇਸ਼ਨ ਕਲੀਨ ਦੇ ਵਿੱਚ ਲੱਗੇ ਹੋਏ ਨੇ। ਤੇ ਤਸਵੀਰਾਂ ਤੁਸੀਂ Khanauri ਬਾਰਡਰ ਦੀਆਂ ਦੇਖ ਰਹੇ ਹੋ, ਜਿੱਥੇ ਅੰਦੋਲਨ ਚੱਲਦਾ ਸੀ, ਜਿੱਥੇ ਟੈਂਟ ਲੱਗੇ ਹੋਏ ਸੀ, ਜਿੱਥੇ ਮੋਰਚੇ ਲੱਗੇ ਹੋਏ ਸੀ, ਉੱਥੇ ਹੁਣ ਕੁਝ ਤਸਵੀਰਾਂ ਤੁਹਾਨੂੰ ਦਿਖਾਈ ਦੇਣਗੀਆਂ ਤੇ ਮਸ਼ੀਨਾਂ ਦਾ ਉਹ ਸਫਾਈ ਅਭਿਆਨ ਤੁਹਾਨੂੰ ਦਿਖਾਈ ਦੇ ਰਿਹਾ। 13 ਫਰਵਰੀ ਤੋਂ ਕਿਸਾਨ ਇੱਥੇ ਬੈਠੇ ਹੋਏ ਸੀ। ਦਿੱਲੀ ਕੂਚ ਦਾ ਐਲਾਨ ਕਰਕੇ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਕਿਸਾਨ ਅੱਗੇ ਚੱਲੇ ਸੀ, ਜਿੱਥੇ ਜਦੋਂ ਹਰਿਆਣਾ ਪੁਲਿਸ ਦੇ ਵੱਲੋਂ ਪੱਕੇ ਬੈਰੀਕੇਡ ਲਾ ਕੇ, ਪੱਕੇ ਨਾਕੇ ਲਾ ਕੇ ਉਹਨਾਂ ਨੂੰ ਰੋਕ ਲਿਆ ਗਿਆ, ਤਾਂ ਫਿਰ ਇਸੀ ਸੜਕਾਂ ਦੇ ਉੱਪਰ, ਇਹੀ ਪੰਜਾਬ ਹਰਿਆਣਾ ਦੀ ਹੱਦ ਦੇ ਉੱਪਰ ਜਿਹੜੇ ਹੈਗੇ ਸੀ ਕਿਸਾਨ ਬੈਠ ਗਏ ਸੀ। ਤੇ ਲਗਾਤਾਰ ਹੁਣ 13 ਮਹੀਨਿਆਂ ਬਾਅਦ ਉਹਨਾਂ ਦਾ ਅੰਦੋਲਨ ਜਿਹੜਾ ਹੈਗਾ ਉਹ ਪੁਲਿਸ ਦੇ ਵੱਲੋਂ ਖਤਮ ਕੀਤਾ ਗਿਆ, ਮੋਰਚੇ ਚੱਕੇ ਗਏ ਨੇ ਤੇ ਅੱਜ ਸ਼ਾਮ ਤੱਕ ਪੁਲਿਸ ਦਾਅਵਾ ਕਰ ਰਹੀ ਹੈ ਵੀ ਇਹ ਸੜਕਾਂ ਜਿਹੜੀਆਂ ਹੈਗੀਆਂ ਨੇ ਖੋਲ ਦਿੱਤੀਆਂ ਜਾਣਗੀਆਂ। ਕੈਮਰੇ ਦੇ ਪਿੱਛੇ ਮੇਰੇ ਸਾਥੀ ਅਮਨਦੀਪ ਸਿੰਘ ਨੇ। ਮੈਂ Khanauri ਬਾਰਡਰ ਦੀ ਹਰ ਇੱਕ ਤਸਵੀਰ ਤੁਹਾਨੂੰ ਦਿਖਾਉਂਦਾ ਹੋਇਆ ਚਰਨਜੀਤ ਕੌਸ਼ਲ, news18 punjab.